ਕਿਵੇਂ ਵੇਖਦੇ ਹੋ Prinkle ਦੇ ਨਾਲ ਜੋ ਉਹ ਇਹ ਸਾਰਾ ਸਿਨੈਰੀਓ ਹੋ ਰਿਹਾ ਔਰ ਇੱਕ ਮਾਮਲਾ ਜਿਹੜਾ ਪੁਰਾਣਾ ਪੁਲਿਸ ਨੇ ਦਰਜ ਕੀਤਾ ਔਰ ਜਿਸ ਨੂੰ ਲੈ ਕੇ Prinkle ਦੀ ਗ੍ਰਿਫਤਾਰੀ ਹੋਈ ਹੈ?
ਕੁਝ ਲੋਕ ਜਿਹੜੇ Prinkle ਦੀ ਫੈਮਿਲੀ ਨੂੰ, ਯਾਨੀ ਕਿ ਸਾਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਮੈਂ ਜਵਾਬ ਉਹਨਾਂ ਨੂੰ ਦੇਣਾ ਚਾਹਾਂਗਾ। ਤੇ ਅਗਰ ਤੁਸੀਂ ਗੱਲ ਕਰੋ ਇਸ ਮੁੱਦੇ ਦੀ, ਇਹ ਪਰਚੇ ਦੀ, ਦੋ ਹਜ਼ਾਰ ਬਾਈ ਦੇ ਵਿੱਚ ਇੱਕ ਪਰਚਾ ਹੁੰਦਾ ਵਾ Prinkle ਦੇ ਉੱਤੇ। ਇਨਵੈਸਟੀਗੇਸ਼ਨ ਦੇ ਵਿੱਚ ਉਹ ਪਰਚਾ ਖਾਰਜ ਹੋ ਜਾਂਦਾ ਕਿਉਂਕਿ ਉਹਦੇ 'ਚ ਕੋਈ ਐਵੀਡੈਂਸ ਨਹੀਂ ਮਿਲਦਾ। ਭਾਜੀ, Prinkle ਦਾ ਜਿਹੜਾ ਵਿਰੋਧ ਹੋ ਰਿਹਾ ਨਾ, ਬੇਸਿਕਲੀ ਤਿੰਨ ਕੁ ਜਾਣੇ ਜਿਹੜੇ ਅੱਗੇ ਆਏ ਨੇ, ਇੱਕ ਹਰਪ੍ਰੀਤ ਮੱਖੂ, Honey Sethi ਤੇ ਤੀਸਰਾ ਇਹ ਐਡਵੋਕੇਟ ਗਗਨ। ਇਹਨਾਂ ਤਿੰਨਾਂ ਨੇ ਪਹਿਲਾਂ ਹੀ ਪਲੈਨਿੰਗ ਕਰਕੇ Prinkle ਦੇ ਉੱਤੇ ਅਟੈਕ ਕਰਵਾਇਆ ਵਾ।
Honey Sethi ਬੜਾ ਚਰਚਿਤ ਨਾਮ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਉਹ ਪਹਿਲਾਂ Prinkle ਦਾ ਦੋਸਤ ਸੀ ਔਰ ਹੁਣ ਕਹਿ ਸਕਦੇ ਹਾਂ ਕਿ ਦੂਸਰੀ ਧਿਰ ਦੇ ਨਾਲ ਉਹ ਖੜਾ ਨਜ਼ਰ ਆ ਰਿਹਾ ਔਰ ਸਿੱਧੇ ਤੌਰ ਤੇ ਉਹ ਸਭ ਤੋਂ ਜ਼ਿਆਦਾ Prinkle ਦਾ ਵਿਰੋਧ ਕਰ ਰਿਹਾ। ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਮੈਂ ਭਾਜੀ ਉਹਨੂੰ ਉਸ ਨਿਗਾਹ ਨਾਲ ਦੇਖਦਾ ਕਿ ਇੱਕ ਥਾਲੀ ਦੇ ਵਿੱਚ ਖਾ ਕੇ ਛੇਦ ਕਰਨ ਵਾਲਾ ਹੁੰਦਾ ਨਾ ਜਿਹੜਾ, Prinkle ਦੇ ਨਾਲ ਰੋਟੀ ਵਾਲਾ ਡੱਬਾ ਚੱਕ ਕੇ ਜਾਣਾ ਤੇ ਉਹਦੀ ਗੱਡੀ ਚਲਾਉਣਾ। ਇਹਨੇ ਜਿਹੜੀ ਪਹਿਲਾਂ ਸ਼ੁਰੂਆਤ Prinkle ਦੇ ਨਾਲ ਜਿਹੜੀ ਦੋਸਤੀ ਕੀਤੀ ਸੀ, ਉਹ ਇਸ ਲਈ ਕੀਤੀ ਸੀ ਕਿ Prinkle ਇਹਨੂੰ ਪ੍ਰੋਟੈਕਟ ਕਰੇਗਾ। ਬਟ ਅਗਰ ਤੂੰ ਕਾਰੋਬਾਰੀ ਹੈ, ਜੁੱਤੀਆਂ ਦਾ ਕੰਮ ਕਰਦਾ ਮੈਂ ਕਾਰੋਬਾਰੀ ਹੈ ਤੇ ਕਾਰੋਬਾਰੀ ਬਣ ਕੇ ਹੀ ਰਹਿ। ਜਦੋਂ ਆਪਣੇ ਆਪ ਨੂੰ ਕੋਈ ਲੀਡਰ ਬਣਨ ਦੀ ਤੇ ਐਮ ਐਲ ਏ ਬਣਨ ਦੀ ਕੋਈ ਕੋਸ਼ਿਸ਼ ਕਰਦਾ ਪਿਆ ਮੈਂ, ਤੇ ਆਉਣ ਵਾਲੇ ਟਾਈਮ ਦੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਨਜ਼ਰ ਆਉਣਗੀਆਂ ਕਿ ਇਹਦੀਆਂ ਜਿਹੜੀਆਂ ਹਰਕਤਾਂ ਨੇ ਕਿਵੇਂ ਦੀਆਂ ਨੇ, ਕਿਉਂਕਿ ਇੱਕ ਨਸ਼ੇੜੀ ਬੰਦਾ ਜਿਹੜਾ ਉਹ ਅੱਜ ਨਹੀਂ ਤੇ ਕੱਲ੍ਹ ਇਹ ਚੀਜ਼ਾਂ ਦੇ ਵਿੱਚ ਦੁਬਾਰਾ ਫਿਰ ਫਸੂਗਾ। ਹਨੀ Honey Sethi ਦੀ ਵਾਈਫ ਹੈ ਜਿਹੜੀ, ਇਹਨੇ ਨੋਟਿਸ ਕੀਤਾ ਸੀਗਾ ਕਿ ਹਨੀ ਜਿਹੜਾ ਹੈ ਨਾ Prinkle ਦੇ ਕੋਲ ਜਾਂਦਾ ਵਾ, Prinkle ਦੀ ਕਾਫੀ ਗੱਲ ਮੰਨਦਾ ਵਾ, ਤੇ ਉਹਨੇ ਘਰ ਦੀਆਂ ਜਿਹੜੀਆਂ ਘਟਨਾਵਾਂ ਸੀ ਉਹਦੇ ਬਾਰੇ Prinkle ਨੂੰ ਜਾਗਰੂਕ ਕੀਤਾ। ਤੇ ਅਗਰ ਉਸ Prinkle ਨੇ ਉਹਦੇ ਫੈਮਿਲੀ ਦੇ ਵਿੱਚ ਜਾ ਕੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਨਹੀਂ ਲੱਗਦਾ ਇਹਦੇ 'ਚ ਉਹਨੇ ਕੋਈ ਗੁਨਾਹ ਕਰਿਆ।
ਤੁਸੀਂ ਇਹ ਮੰਨਦੇ ਹੋ ਕਿ Honey Sethi ਨੂੰ Prinkle ਦੇ ਜਿਹੜੇ ਦੁਸ਼ਮਣ ਨੇ ਯੂਜ਼ ਕਰ ਰਹੇ ਨੇ Prinkle ਦੇ ਖਿਲਾਫ?
ਭਾਜੀ ਬਿਲਕੁਲ, ਹਨੀ ਬੰਦਾ ਐਵੇਂ ਦਾ ਹੈ ਨਹੀਂ। ਮੈਨੂੰ ਜਿੱਥੇ ਤੱਕ ਨੌਲੇਜ ਹੈਗੀ ਹੈ, ਮੇਰੇ ਨਾਲ ਮੇਰੇ ਨਾਲ Honey Sethi ਦੀ ਨਾ ਹੁਣ ਤੋਂ ਪਹਿਲਾਂ ਕਈ ਵਾਰੀ ਗੱਲਾਂ ਹੁੰਦੀਆਂ ਸੀ। ਮੇਰੀ ਦੁਕਾਨ ਦੇ ਉੱਤੇ ਆਉਂਦਾ ਸੀ, ਆਪਣਾ ਦੁੱਖ ਸੁੱਖ ਸਾਂਝਾ ਕਰਦਾ ਸੀਗਾ। ਮੈਂ ਕਈ ਵਾਰੀ ਫੋਨ 'ਤੇ ਵੀ ਇਹਦੇ ਨਾਲ ਗੱਲ ਕਰਦਾ ਰਹਿੰਦਾ ਸੀਗਾ। ਮੈਨੂੰ ਇਹ ਨਹੀਂ ਪਤਾ ਕਿ ਤੇਰਾ ਸੋਸ਼ਲ ਮੀਡੀਆ ਦਾ ਪਲੇਟਫਾਰਮ ਯੂਜ਼ ਕਰਕੇ ਉਹ ਤੇਰੀ ਬਦਨਾਮੀ ਕਰਾ ਰਹੇ ਨੇ। ਬੇਸਿਕਲੀ ਅਗਰ ਇਹ ਕਵੇ ਕਿ ਇਹਦੀ ਜਿਹੜੀ ਬਦਨਾਮੀ ਹੈ ਇਹ Prinkle ਜਾਂ ਸਾਡੇ ਪਰਿਵਾਰ ਵੱਲੋਂ ਹੋਈ ਹੈ, ਸਾਡੀ ਨਹੀਂ ਕੀਤੀ ਹੋਈ, ਇਹਦੀ ਖੁਦ ਦੀ ਕੀਤੀ ਹੋਈ ਹੈ। ਇਹ ਜਿਹੜੀਆਂ ਆਪਣੀਆਂ ਹੀ ਕਰਨੀਆਂ ਨੇ ਜਿਹੜੀਆਂ ਇਹਨੂੰ ਭਰਨੀਆਂ ਪੈ ਰਹੀਆਂ ਨੇ। ਮੇਰਾ ਜਿਹੜਾ ਸੁਨੇਹਾ ਉਹਦੇ ਵਿਰੋਧੀਆਂ ਨੂੰ ਇਹ ਹੈ ਕਿ ਅਗਰ ਤੁਸੀਂ ਸੋਚਦੇ ਪਏ ਹੋ ਕਿ Prinkle ਨੂੰ ਤੁਸੀਂ ਕਿਸੇ ਉਲਝਣ ਦੇ ਵਿੱਚ ਉਲਝਾ ਕੇ ਜਾਂ ਉਹ ਜੇ ਅਗਰ ਜਜ਼ਬਾਤੀ ਬੰਦਾ ਤੇ ਆਪਾਂ ਉਹਨੂੰ ਇੱਕ ਫਰੇਮ ਦੇ ਵਿੱਚ ਉਹਨੂੰ ਸੈਟਲ ਕਰ ਲਾਂਗੇ ਤੇ ਇਹ ਚੀਜ਼ ਹੁਣ ਦੁਬਾਰਾ ਨਹੀਂ ਹੋਣ ਲੱਗੀ। ਭਾਜੀ Prinkle ਇੱਕ ਨਿਆਇਕ ਹਿਰਾਸਤ ਦੇ ਵਿੱਚ ਗਿਆ ਵਾ, ਕੁਛ ਦਿਨਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਜਾਊਗੀ। ਤੇ ਜਿਨ੍ਹਾਂ ਦੇ ਦੀਵਾਲੀ ਦੇ ਬਚੇ ਹੋਏ ਪਟਾਕੇ ਉਹਨਾਂ ਨੇ ਚਲਾਏ, ਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਇਹਨਾਂ ਨੂੰ ਥੋੜ੍ਹਾ ਹੋਰ ਬਚਾ ਕੇ ਰੱਖੋ, ਜਦੋਂ ਉਹਦੀ ਜ਼ਮਾਨਤ ਹੋਏਗੀ ਤੇ ਫਿਰ ਦੁਬਾਰਾ ਪਟਾਕੇ ਚਲਾ ਲਿਓ। ਤੇ Honey Sethi ਇਹੋ ਜਿਹਾ ਇੱਕ ਮਾਨਸਿਕ ਸਥਿਤੀ ਤੋਂ ਪਰੇਸ਼ਾਨ ਹੋਣ ਵਾਲਾ ਬੰਦਾ, ਕਿਉਂਕਿ ਇੱਕ ਨਸ਼ੇੜੀ ਹੈ। ਆਪਣੇ ਮੂੰਹੋਂ ਕਹਿੰਦਾ ਕਿ ਮੈਂ ਪਹਿਲਾਂ ਨਸ਼ੇ ਕਰਦਾ ਸੀ, ਪਹਿਲਾਂ ਨਹੀਂ, ਉਹ ਹੁਣ ਵੀ ਇੱਕ ਨਸ਼ੇੜੀ ਬੰਦਾ ਵਾ ਜਿਹੜਾ ਨਸ਼ੇ ਕਰਦਾ ਵਾ, ਘਰ ਦੇ ਵਿੱਚ ਆਪਣੀ ਪਰੇਸ਼ ਮਤਲਬ ਆਪਣੀ ਵਾਈਫ ਨੂੰ ਪਰੇਸ਼ਾਨ ਕਰਦਾ ਵਾ, ਮਾਰਦਾ ਕੁੱਟਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। Prinkle ਲੁਧਿਆਣਾ ਨੂੰ ਪਿਛਲੇ ਦਿਨੀ ਪੁਲਿਸ ਨੇ ਇੱਕ ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਔਰ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਜਿਹੜੀ ਦੂਸਰੀ ਪਾਰਟੀ ਹੈ, Prinkle ਦੇ ਵਿਰੋਧੀ ਨੇ, ਜਿਨ੍ਹਾਂ ਨੇ ਇਹ ਮਾਮਲਾ ਦਰਜ ਕਰਵਾਇਆ ਸੀ, ਕਈ ਤਰ੍ਹਾਂ ਦੀਆਂ ਟਿੱਪਣੀਆਂ Prinkle ਦੇ ਉੱਪਰ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਸਾਡੇ ਨਾਲ ਅੱਜ Prinkle ਦੇ ਵੱਡੇ ਬ੍ਰਦਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਸਾਰੇ ਮਾਮਲੇ ਬਾਰੇ ਕਿ ਪਰਿਵਾਰ ਇਸ ਸਾਰੇ ਮਾਮਲੇ ਨੂੰ ਕਿਸ ਤਰ੍ਹਾਂ ਵੇਖ ਰਿਹਾ। ਭਾਜੀ, ਕਿਵੇਂ ਵੇਖਦੇ ਹੋ Prinkle ਦੇ ਨਾਲ ਜੋ ਇਹ ਸਾਰਾ ਸਿਨੈਰੀਓ ਹੋ ਰਿਹਾ ਔਰ ਇੱਕ ਮਾਮਲਾ ਜਿਹੜਾ ਪੁਰਾਣਾ ਪੁਲਿਸ ਨੇ ਦਰਜ ਕੀਤਾ ਔਰ ਜਿਸ ਨੂੰ ਲੈ ਕੇ Prinkle ਦੀ ਗ੍ਰਿਫਤਾਰੀ ਹੋਈ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਨਾ ਇੱਕ ਚੀਜ਼ ਕਹਿਣੀ ਚਾਹਾਂਗਾ ਕਿ ਜੋ Prinkle ਦੇ ਉੱਤੇ ਕੇਸ ਹੈ, ਕਿ ਜਿਵੇਂ I T act ਦਾ ਪਰਚਾ ਹੈ ਕਿ ਕਿਸੇ ਦੀ ਫੈਮਿਲੀ ਨੂੰ ਅਗਰ ਕੋਈ ਟਾਰਗੇਟ ਕੀਤਾ ਜਾਂ ਕੁਛ ਹੈ, ਇਹਦੇ 'ਚ ਬੇਸਿਕਲੀ ਕੋਈ ਵੀ ਬੰਦਾ ਹੋਵੇ ਸਿਆਣਾ ਜੋ ਸੁਸਾਇਟੀ ਦੇ ਵਿੱਚ ਰਹਿੰਦਾ, ਉਹ ਕਦੀ ਸਪੋਰਟ ਨਹੀਂ ਕਰਦਾ। ਅਤੇ ਮੈਂ ਵੀ ਕੋਈ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਕੋਈ ਗਾਲਾਂ ਕੱਢੀਏ।
ਜੀ
ਜਿਹੜੀ ਲੜਾਈ ਹੁੰਦੀ ਹੈ ਨਾ, ਉਹ ਬੰਦੇ ਦੀ ਬੰਦੇ ਨਾਲ ਹੁੰਦੀ ਹੈ, ਉਹਦੇ 'ਚ ਫੈਮਿਲੀ ਦਾ ਕਦੀ ਕਦੀ ਰੋਲ ਨਹੀਂ ਹੁੰਦਾ।
ਜੀ
ਅਤੇ ਇਹ ਚੀਜ਼ ਸਿਰਫ Prinkle ਦੇ ਨਹੀਂ, ਸਾਡੇ 'ਤੇ ਵੀ ਲਾਗੂ ਹੁੰਦੀ ਹੈ ਕਿ ਕੁਛ ਲੋਕ ਜਿਹੜੇ Prinkle ਦੀ ਫੈਮਿਲੀ ਨੂੰ ਯਾਨੀ ਕਿ ਸਾਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਮੈਂ ਜਵਾਬ ਉਹਨਾਂ ਨੂੰ ਦੇਣਾ ਚਾਹਾਂਗਾ।
ਜੀ
ਅਤੇ ਅਗਰ ਤੁਸੀਂ ਗੱਲ ਕਰੋ ਇਸ ਮੁੱਦੇ ਦੀ, ਇਹ ਪਰਚੇ ਦੀ, ਦੋ ਹਜ਼ਾਰ ਬਾਈ ਦੇ ਵਿੱਚ ਇੱਕ ਪਰਚਾ ਹੁੰਦਾ ਵਾ Prinkle ਦੇ ਉੱਤੇ, ਇਨਵੈਸਟੀਗੇਸ਼ਨ ਦੇ ਵਿੱਚ ਉਹ ਪਰਚਾ ਖਾਰਜ ਹੋ ਜਾਂਦਾ ਕਿਉਂਕਿ ਉਹਦੇ 'ਚ ਕੋਈ ਐਵੀਡੈਂਸ ਨਹੀਂ ਮਿਲਦਾ।
ਜੀ
ਉਸ ਤੋਂ ਬਾਅਦ ਉਹਨੂੰ ਰੀ ਇਨਵੈਸਟੀਗੇਸ਼ਨ ਦੇ ਵਿੱਚ ਅੱਜ ਚਾਰ ਸਾਲ ਬਾਅਦ ਉਹਦੇ 'ਤੇ ਜਿਹੜਾ ਇਹ ਪਰਚਾ ਕੀਤਾ ਜਾਂਦਾ ਵਾ, ਟੋਟਲੀ ਇੱਕ ਪੋਲੀਟੀਕਲ ਫਰੇਮ ਹੈ।
ਜੀ
ਔਰ ਇਹ ਜਿਹੜਾ ਫਰੇਮ ਹੈ, ਇਹ ਜੋ ਘੜਿਆ ਹੋਇਆ ਵਾ, ਉਹ ਚੀਜ਼ਾਂ ਸਾਰੀਆਂ Prinkle ਦੀ I D ਦੇ ਉੱਤੇ ਤਕਰੀਬਨ ਕਾਫੀ ਸਬੂਤ ਨੇ ਜਿਹੜੇ Prinkle ਨੇ ਪੋਸਟ ਕੀਤੇ ਹੋਏ ਸੀ ਪਹਿਲੇ ਤੋਂ ਹੀ, ਜਿਹੜੇ ਅਸੀਂ ਹੁਣ ਦੁਬਾਰਾ ਰੀਸ਼ੇਅਰ ਕਰਦੇ ਪਏ ਹਾਂ ਤਾਂ ਕਿ ਲੋਕਾਂ ਨੂੰ ਇਹ ਸਮਝ ਆ ਜਾਵੇ ਕਿ ਇਹ ਜਿਹੜੀ ਅੱਗ ਲੱਗੀ ਸੀ, ਇਹ ਧੂੰਆਂ ਉੱਠ ਕਿੱਥੋਂ ਰਿਹਾ ਵਾ।
Prinkle ਦਾ ਇੱਕ ਕੋਈ ਦੁਸ਼ਮਣ ਨਹੀਂ, ਅਨੇਕਾਂ Prinkle ਦੇ ਦੁਸ਼ਮਣ ਨੇ। ਕਈ ਵਾਰ ਉਸ ਨੂੰ ਉਹਨਾਂ ਦੇ ਖਿਲਾਫ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਬੋਲਦੇ ਵੇਖਿਆ ਗਿਆ, ਪਰ ਹੁਣ ਜਿਸ ਤਰ੍ਹਾਂ ਉਸ ਦਾ ਵਿਰੋਧ ਹੋ ਰਿਹਾ ਜਾਂ ਜਿਹੜੇ ਲੋਕ ਉਸ ਦਾ ਵਿਰੋਧ ਕਰ ਰਹੇ ਨੇ, ਕੀ ਲੱਗਦਾ ਹੁਣ Prinkle ਨੂੰ ਵੀ ਥੋੜ੍ਹਾ ਜਿਹਾ ਸੰਭਲਣਾ ਚਾਹੀਦਾ ਉਹਨਾਂ ਤੋਂ?
ਭਾਜੀ, Prinkle ਦਾ ਜਿਹੜਾ ਵਿਰੋਧ ਹੋ ਰਿਹਾ ਨਾ, ਬੇਸਿਕਲੀ ਤਿੰਨ ਕੁ ਜਾਣੇ ਜਿਹੜੇ ਅੱਗੇ ਆਏ ਨੇ, ਇੱਕ ਹਰਪ੍ਰੀਤ ਮੱਖੂ, Honey Sethi ਤੇ ਤੀਸਰਾ ਇਹ ਐਡਵੋਕੇਟ ਗਗਨ। ਇਹਨਾਂ ਤਿੰਨਾਂ ਨੇ ਪਹਿਲਾਂ ਹੀ ਪਲੈਨਿੰਗ ਕਰਕੇ Prinkle ਦੇ ਉੱਤੇ ਅਟੈਕ ਕਰਵਾਇਆ ਵਾ। ਇਹਦੇ 'ਤੇ ਵੀ ਇੱਕ ਪਰਚਾ ਦਰਜ ਹੋਇਆ ਸੀ, ਜਿਹੜਾ ਵਿੱਚ ਇਹਨਾਂ ਨੇ ਇਨਕੁਆਇਰੀ ਦੇ ਵਿੱਚ ਕਰਵਾ ਕੇ ਆਪਣਾ ਨਾਮ ਕਢਵਾ ਲਿਆ। ਬਟ ਅਸੀਂ ਨਾ ਮਾਨਯੋਗ ਹਾਈ ਕੋਰਟ ਦੇ ਉੱਤੇ ਬੜਾ ਭਰੋਸਾ ਰੱਖਦੇ ਹਾਂ, ਇਹਦੇ 'ਤੇ ਬਕਾਇਦਾ ਰਿਟ ਪਾਈ ਹੋਈ ਹੈ ਅਤੇ ਇਹਦੇ 'ਤੇ ਜਲਦੀ ਹੀ ਇਨਸਾਫ ਲੈ ਕੇ ਆਵਾਂਗੇ। ਅਤੇ ਜਿਹੜੇ ਇਸ ਕਾਨੂੰਨ ਦੇ ਜਿਹੜੇ ਇਸ ਜੁਰਮ ਦੇ ਪਿੱਛੇ ਹੈਗੇ ਨੇ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਜਿਹੜੀਆਂ ਸਜ਼ਾਵਾਂ ਨੇ ਉਹ ਛੇਤੀ ਹੀ ਦਿੱਤੀਆਂ ਜਾਣਗੀਆਂ।
Honey Sethi ਬੜਾ ਚਰਚਿਤ ਨਾਮ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਉਹ ਪਹਿਲਾਂ Prinkle ਦਾ ਦੋਸਤ ਸੀ ਔਰ ਹੁਣ ਕਹਿ ਸਕਦੇ ਹਾਂ ਕਿ ਦੂਸਰੀ ਧਿਰ ਦੇ ਨਾਲ ਉਹ ਖੜਾ ਨਜ਼ਰ ਆ ਰਿਹਾ ਔਰ ਸਿੱਧੇ ਤੌਰ ਤੇ ਉਹ ਸਭ ਤੋਂ ਜ਼ਿਆਦਾ Prinkle ਦਾ ਵਿਰੋਧ ਕਰ ਰਿਹਾ। ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਮੈਂ ਭਾਜੀ ਉਹਨੂੰ ਉਸ ਨਿਗਾਹ ਨਾਲ ਦੇਖਦਾ ਕਿ ਇੱਕ ਥਾਲੀ ਦੇ ਵਿੱਚ ਖਾ ਕੇ ਛੇਦ ਕਰਨ ਵਾਲਾ ਹੁੰਦਾ ਨਾ ਜਿਹੜਾ, Prinkle ਦੇ ਨਾਲ ਰੋਟੀ ਵਾਲਾ ਡੱਬਾ ਚੱਕ ਕੇ ਜਾਣਾ ਅਤੇ ਉਹਦੀ ਗੱਡੀ ਚਲਾਉਣਾ, ਇਹਨੇ ਜਿਹੜੀ ਪਹਿਲਾਂ ਸ਼ੁਰੂਆਤ Prinkle ਦੇ ਨਾਲ ਜਿਹੜੀ ਦੋਸਤੀ ਕੀਤੀ ਸੀ, ਉਹ ਇਸ ਲਈ ਕੀਤੀ ਸੀ ਕਿ Prinkle ਇਹਨੂੰ ਪ੍ਰੋਟੈਕਟ ਕਰੇਗਾ, ਕਿਉਂਕਿ ਇਹਦੇ ਜਿਹੜੇ ਵਿਵਾਦ ਸੀਗੇ ਬਹੁਤ ਜ਼ਿਆਦਾ ਸੀਗੇ, ਇਹਦੇ ਲੋਕ ਬੜੇ ਦੁਸ਼ਮਣ ਸੀਗੇ ਤੇ ਇਹਨੂੰ ਚਾਹੀਦਾ ਸੀਗਾ ਕਿ ਕੋਈ ਐਵੇਂ ਦਾ ਬੰਦਾ ਜਿਹੜਾ ਮੈਨੂੰ ਪ੍ਰੋਟੈਕਟ ਕਰ ਸਕੇ। ਇਸ ਲਈ ਇਹ Prinkle ਦੇ ਥਰੂ ਤੇ Prinkle ਦੇ ਨਾਲ ਅੱਗੇ ਜਿਹੜੇ ਉਹਦੇ ਹੋਰ ਮਿੱਤਰ ਸੀ ਜਿਨ੍ਹਾਂ ਨਾਲ ਆਪਣੀ ਦੋਸਤੀ ਬਣਾਉਂਦਾ ਸੀਗਾ। ਤੇ ਹੁਣ ਇਹਨੂੰ ਜਦੋਂ ਦਿਖ ਗਿਆ ਹੈਗਾ ਕਿ ਹਾਂ, ਮੈਂ ਹੁਣ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਲੋਅਰਸ ਇਕੱਠੇ ਕਰ ਲਏ ਨੇ, ਮੈਂ ਆਪਣੇ ਆਪ ਨੂੰ ਇੱਕ ਪਲੇਟਫਾਰਮ ਇਕੱਠਾ ਕਰ ਲਿਆ ਵਾ, ਤੇ ਹੁਣ ਇਹ ਜਿਹੜਾ ਇੱਕ ਸੋਸ਼ਲ ਦੂਸਰੇ ਕੰਮਾਂ ਦੇ ਵਿੱਚ ਜਾਂਦਾ ਪਿਆ ਵਾ, ਜਿਹਨੂੰ ਹੈਗਾ ਕਿ ਮੈਂ ਹੁਣ ਇੱਕ ਆਪਣੀ ਇੱਕ ਇਮੇਜ ਅਲੱਗ ਬਣਾ ਲਾਂ। ਬਟ ਅਗਰ ਤੂੰ ਕਾਰੋਬਾਰੀ ਹੈ, ਜੁੱਤੀਆਂ ਦਾ ਕੰਮ ਕਰਦਾ ਮੈਂ, ਕਾਰੋਬਾਰੀ ਹੈ ਤੇ ਕਾਰੋਬਾਰੀ ਬਣ ਕੇ ਹੀ ਰਹਿ। ਜਦੋਂ ਆਪਣੇ ਆਪ ਨੂੰ ਕੋਈ ਲੀਡਰ ਬਣਨ ਦੀ ਤੇ ਐਮ ਐਲ ਏ ਬਣਨ ਦੀ ਕੋਈ ਕੋਸ਼ਿਸ਼ ਕਰਦਾ ਪਿਆ ਮੈਂ, ਤੇ ਆਉਣ ਵਾਲੇ ਟਾਈਮ ਦੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਨਜ਼ਰ ਆਉਣਗੀਆਂ ਕਿ ਇਹਦੀਆਂ ਜਿਹੜੀਆਂ ਹਰਕਤਾਂ ਨੇ ਕਿਵੇਂ ਦੀਆਂ ਨੇ, ਕਿਉਂਕਿ ਇੱਕ ਨਸ਼ੇੜੀ ਬੰਦਾ ਜਿਹੜਾ ਉਹ ਅੱਜ ਨਹੀਂ ਤੇ ਕੱਲ੍ਹ ਇਹ ਚੀਜ਼ਾਂ ਦੇ ਵਿੱਚ ਦੁਬਾਰਾ ਫਿਰ ਫਸੂਗਾ। ਬੋਲਦਾ ਬਹੁਤ ਜ਼ਿਆਦਾ ਵਾ, ਜ਼ੁਬਾਨ ਨੂੰ ਲਗਾਮ ਨਹੀਂ ਹੈਗਾ ਇਹਦਾ, ਤੇ ਸਾਡੇ ਪਰਿਵਾਰ ਦੇ ਉੱਤੇ ਤੇ Prinkle ਦੇ ਉੱਤੇ ਬਾਰ-ਬਾਰ ਇਲਜ਼ਾਮ ਲਗਾਉਂਦਾ ਕਿ ਅਸੀਂ ਇਹਦੇ ਪਰਿਵਾਰ ਦੇ ਉੱਤੇ ਕੋਈ ਮਤਲਬ ਅਟੈਕ ਕਰਿਆ ਜਾਂ ਅਸੀਂ ਇਹਦੇ ਪਰਿਵਾਰ ਦੇ ਉੱਤੇ ਮਤਲਬ ਇਹਦਾ ਪਰਿਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਹਰਕਤਾਂ ਬੰਦੇ ਦੀਆਂ ਖੁਦ ਦੀਆਂ ਹੁੰਦੀਆਂ ਨੇ ਤੇ ਇਲਜ਼ਾਮ ਦੂਸਰੇ ਤੇ ਲਗਾਉਂਦਾ ਹੁੰਦਾ ਵਾ।
ਬਿਲਕੁਲ, ਤੁਸੀਂ ਵੀ ਇਹ ਜਿਹੜੀ ਗੱਲ ਕਹੀ ਹੈ, ਇਹੀ ਇਲਜ਼ਾਮ Honey Sethi ਵੱਲੋਂ ਲਗਾਤਾਰ ਲਗਾਏ ਜਾ ਰਹੇ ਨੇ ਸੋਸ਼ਲ ਮੀਡੀਆ ਤੇ ਕਿ ਮੇਰੇ ਪਰਿਵਾਰ ਦੇ ਵਿੱਚ ਦਸ ਸਾਲਾਂ 'ਚ ਕੋਈ ਕਲੇਸ਼ ਨਹੀਂ ਹੋਇਆ, ਸਿਰਫ Prinkle ਦੀ ਵਜ੍ਹਾ ਨਾਲ ਮੇਰੀ ਵਾਈਫ ਜਿਹੜੀ ਹੈ ਮੇਰੇ ਨਾਲ ਲੜ ਕੇ ਜਾਂਦੀ ਰਹੀ ਹੈ।
ਇਸ ਦਾ ਵੀ ਭਾਜੀ ਮੈਂ ਜਵਾਬ ਦਿੰਦਾ ਵਾਂ ਕਿ ਇਹਦੇ ਘਰ ਦੇ ਵਿੱਚ ਕਲੇਸ਼ ਸ਼ੁਰੂ ਤੋਂ ਹੀ ਸੀਗਾ, ਕਲੇਸ਼ ਘਰ ਦੇ ਵਿੱਚ ਸ਼ੁਰੂ ਤੋਂ ਹੀ ਸੀਗਾ, ਸਾਰਾ ਕੁਝ ਹੀ ਹੁੰਦਾ ਸੀਗਾ। ਪ੍ਰਿੰਕ ਤੁਸੀਂ ਪਹਿਲਾਂ ਇੱਕ Honey Sethi ਨੂੰ ਇਹ ਸਵਾਲ ਪੁੱਛੋ ਕਿ ਤੂੰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਕਦੋਂ ਤੋਂ ਹੋਇਆ? ਭਾਈ ਜਦੋਂ ਬੰਦਾ ਸੋਸ਼ਲ ਮੀਡੀਆ 'ਤੇ ਆਏਗਾ ਤਾਂ ਹੀ ਲੋਕਾਂ ਨੂੰ ਉਹਦੀ ਬੈਕਗਰਾਊਂਡ ਬਾਰੇ ਪਤਾ ਲੱਗੇਗਾ। ਉਸ ਤੋਂ ਪਹਿਲਾਂ ਕਿਸੇ ਦੇ ਬੈਕਗਰਾਊਂਡ ਬਾਰੇ ਕਦੀ ਕਿਸੇ ਨੂੰ ਨਹੀਂ ਪਤਾ ਲੱਗਦਾ ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ ਐਕਟਿਵ ਹੀ ਨਹੀਂ ਹੈਗਾ। ਅਗਰ ਇਹ ਸੋਸ਼ਲ ਮੀਡੀਆ 'ਤੇ ਹੁਣ ਐਕਟਿਵ ਹੋਇਆ ਤੇ ਇਹਦੇ ਜਿਹੜੇ ਵਿਵਾਦ ਨੇ ਇਹਦੇ ਘਰ ਦੇ, ਉਹ ਵੀ ਸੋਸ਼ਲ ਮੀਡੀਆ 'ਤੇ ਹੁਣ ਹੀ ਆਉਣਗੇ, ਪਹਿਲਾਂ ਕਿਵੇਂ ਆ ਜਾਣਗੇ? ਇਹ ਚੀਜ਼ ਸੀਗੀ ਕਿ ਜਦੋਂ ਹਨੀ Honey Sethi ਦੀ ਵਾਈਫ ਹੈ ਜਿਹੜੀ, ਇਹਨੇ ਨੋਟਿਸ ਕੀਤਾ ਸੀਗਾ ਕਿ ਹਨੀ ਜਿਹੜਾ ਹੈ ਨਾ Prinkle ਦੇ ਕੋਲ ਜਾਂਦਾ ਵਾ, Prinkle ਦੀ ਕਾਫੀ ਗੱਲ ਮੰਨਦਾ ਵਾ, ਤੇ ਉਹਨੇ ਘਰ ਦੀਆਂ ਜਿਹੜੀਆਂ ਘਟਨਾਵਾਂ ਸੀ ਉਹਦੇ ਬਾਰੇ Prinkle ਨੂੰ ਜਾਗਰੂਕ ਕੀਤਾ। ਤੇ ਅਗਰ ਉਸ ਪ੍ਰਿ- Prinkle ਨੇ ਉਹਦੇ ਫੈਮਿਲੀ ਦੇ ਵਿੱਚ ਜਾ ਕੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਨਹੀਂ ਲੱਗਦਾ ਇਹਦੇ 'ਚ ਉਹਨੇ ਕੋਈ ਗੁਨਾਹ ਕਰਿਆ। ਬਟ ਇਹ ਸੀਗਾ ਕਿ ਹਨੀ ਥੋੜ੍ਹਾ ਜਿਹਾ ਇਸ ਚੀਜ਼ਾਂ ਨੂੰ ਜ਼ਿਆਦਾ ਪਰਸਨਲੀ ਲੈ ਗਿਆ ਤੇ ਇਹਦੇ ਜਿਹੜੇ ਨਾਲ ਦੇ ਚੱਲਣ ਵਾਲੇ ਲੋਕ ਨੇ ਤੇ ਉਹਨਾਂ ਨੇ ਇਹਨੂੰ ਥੋੜ੍ਹੀ ਜ਼ਿਆਦਾ ਹਵਾ 'ਚ ਚੱਕਤਾ, ਤੇ ਜਿਹਦੇ ਕਰਕੇ ਇਹ ਜਿਹੜਾ ਵਿਵਾਦ ਹੈ ਜ਼ਿਆਦਾ ਭਖ ਗਿਆ।
ਤੁਸੀਂ ਇਹ ਮੰਨਦੇ ਹੋ ਕਿ Honey Sethi ਨੂੰ Prinkle ਦੇ ਜਿਹੜੇ ਦੁਸ਼ਮਣ ਨੇ ਯੂਜ਼ ਕਰ ਰਹੇ ਨੇ Prinkle ਦੇ ਖਿਲਾਫ?
ਭਾਜੀ ਬਿਲਕੁਲ, ਹਨੀ ਬੰਦਾ ਐਵੇਂ ਦਾ ਹੈ ਨਹੀਂ। ਮੈਨੂੰ ਜਿੱਥੇ ਤੱਕ ਨੌਲੇਜ ਹੈਗੀ ਹੈ, ਮੇਰੇ ਨਾਲ ਮੇਰੇ ਨਾਲ Honey Sethi ਦੀ ਨਾ ਹੁਣ ਤੋਂ ਪਹਿਲਾਂ ਕਈ ਵਾਰੀ ਗੱਲਾਂ ਹੁੰਦੀਆਂ ਸੀ। ਮੇਰੀ ਦੁਕਾਨ ਦੇ ਉੱਤੇ ਆਉਂਦਾ ਸੀ, ਆਪਣਾ ਦੁੱਖ ਸੁੱਖ ਸਾਂਝਾ ਕਰਦਾ ਸੀਗਾ। ਮੈਂ ਕਈ ਵਾਰੀ ਫੋਨ 'ਤੇ ਵੀ ਇਹਦੇ ਨਾਲ ਗੱਲ ਕਰਦਾ ਰਹਿੰਦਾ ਸੀਗਾ। ਮੈਨੂੰ ਨਹੀਂ ਲੱਗਦਾ ਸੀਗਾ ਕਿ ਕਦੋਂ ਇਹਦੇ ਦਿਮਾਗ ਦੇ ਵਿੱਚ ਇੱਕ ਅਲੱਗ ਫਿਰ ਫਿਤੂਰ ਜਿਹੜਾ ਚੜ੍ਹ ਗਿਆ ਤੇ ਇਹ ਉਹ ਦੁਸ਼ਮਣਾਂ ਦੇ ਨਾਲ ਰਲ ਕੇ ਅੱਜ ਸਾਡੇ ਬਰਖਲਾਫ ਹੋਇਆ ਫਿਰਦਾ।
ਪਰ ਹੋਇਆ ਅਜਿਹਾ ਕੀ ਕਿ ਹਨੀ ਜਿਹੜਾ Prinkle ਦੇ ਖਿਲਾਫ ਹੋ ਗਿਆ ਔਰ ਈਵਨ ਦੁਸ਼ਮਣ ਬਣ ਗਿਆ?
ਭਾਜੀ ਇਹਨੂੰ ਨਾ ਯੂਜ਼ ਕੀਤਾ ਜਾ ਰਿਹਾ ਵਾ, ਮੋਢਾ ਇਹਦਾ ਯੂਜ਼ ਕੀਤਾ ਜਾ ਰਿਹਾ। ਇਹਨੂੰ ਇਹ ਨਹੀਂ ਪਤਾ ਕਿ ਤੇਰਾ ਸੋਸ਼ਲ ਮੀਡੀਆ ਦਾ ਪਲੇਟਫਾਰਮ ਯੂਜ਼ ਕਰਕੇ ਉਹ ਤੇਰੀ ਬਦਨਾਮੀ ਕਰਾ ਰਹੇ ਨੇ। ਬੇਸਿਕਲੀ ਅਗਰ ਇਹ ਕਵੇ ਕਿ ਇਹਦੀ ਜਿਹੜੀ ਬਦਨਾਮੀ ਹੈ ਇਹ Prinkle ਜਾਂ ਸਾਡੇ ਪਰਿਵਾਰ ਵੱਲੋਂ ਹੋਈ ਹੈ, ਸਾਡੀ ਨਹੀਂ ਕੀਤੀ ਹੋਈ, ਇਹਦੀ ਖੁਦ ਦੀ ਕੀਤੀ ਹੋਈ ਹੈ। ਇਹ ਜਿਹੜੀਆਂ ਆਪਣੀਆਂ ਹੀ ਕਰਨੀਆਂ ਨੇ ਜਿਹੜੀਆਂ ਇਹਨੂੰ ਭਰਨੀਆਂ ਪੈ ਰਹੀਆਂ ਨੇ।
Prinkle ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਸ ਵਿੱਚ Prinkle ਜ਼ਖਮੀ ਵੀ ਹੋਇਆ, ਕਾਫੀ ਸਮਾਂ ਹਸਪਤਾਲ ਦੇ ਵਿੱਚ ਵੀ ਰਹਿਣਾ Prinkle ਨੂੰ ਪਿਆ ਔਰ ਉਸ ਤੋਂ ਬਾਅਦ ਵੀ ਪਰਿਵਾਰ ਨੂੰ ਥ੍ਰੈਟਸ ਆ ਰਹੀਆਂ ਨੇ, ਤੁਹਾਨੂੰ ਵੀ ਸ਼ਾਇਦ ਥ੍ਰੈਟਸ ਆ ਰਹੀਆਂ ਨੇ।
ਕਿਵੇਂ ਵੇਖਦੇ ਹੋ ਕਿ ਹੁਣ ਅੱਗੇ ਕੀ ਹੈ? ਕਿਉਂਕਿ ਜਿਸ ਤਰ੍ਹਾਂ ਇੱਕ ਕਾਰੋਬਾਰ ਦੇ ਵਿੱਚ Prinkle ਪਿਆ ਹੋਇਆ, ਜੇਕਰ ਉਹ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਦੁਸ਼ਮਣੀਆਂ ਪਾਏਗਾ ਤਾਂ ਕਿਸ ਤਰ੍ਹਾਂ ਜ਼ਿੰਦਗੀ ਅੱਗੇ ਗੁਜ਼ਰੇਗੀ ਫਿਰ?
ਭਾਜੀ, ਤੁਸੀਂ ਨੋਟਿਸ ਕਰ ਲਓ, ਲਾਸਟ ਕੁਝ ਮਹੀਨਿਆਂ ਤੋਂ Prinkle ਆਪਣੇ ਵਪਾਰ ਵੱਲ ਹੀ ਧਿਆਨ ਦੇ ਰਿਹਾ ਸੀ। ਉਹਨੇ ਆਪਣੇ ਤਿੰਨ ਸਟੋਰ ਓਪਨ ਕਰ ਲਏ ਸੀਗੇ, ਤੇ ਜੇ ਬੰਦੇ ਨੇ ਆਪਣਾ ਇੱਕ ਸਟੋਰ ਹੀ ਓਪਨ ਕੀਤਾ ਹੋਵੇ ਨਾ, ਤੇ ਉਹਦੇ ਧਿਆਨ ਬਹੁਤ ਜ਼ਿਆਦਾ ਉਹਦੇ 'ਚ ਚਾਹੀਦਾ ਹੁੰਦਾ ਵਾ, ਤੇ ਤਿੰਨ ਸਟੋਰ ਓਪਨ ਕਰਕੇ ਉਹਦੇ ਵੱਲ ਧਿਆਨ ਦੇਣਾ ਇੱਕ ਵੱਡੀ ਚੀਜ਼ ਸੀਗੀ। ਬਟ Prinkle ਨੂੰ ਬਾਰ-ਬਾਰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਉਲਝਾਈ ਜਾਣਾ, ਜਿਵੇਂ ਤੁਸੀਂ ਤੁਸੀਂ ਆਹ ਦੇਖ ਰਹੇ ਹੋ ਕਿ ਇੱਕ ਦੋ ਹਜ਼ਾਰ ਬਾਈ ਦੇ ਪਰਚੇ ਨੂੰ ਰੀਇਨਵੈਸਟੀਗੇਸ਼ਨ ਦੇ ਵਿੱਚ ਉਹਦੇ 'ਤੇ ਦੁਬਾਰਾ ਪਰਚਾ ਕਰਵਾ ਕੇ ਉਹਨੂੰ ਇੱਕ ਤਰੀਕੇ ਨਾਲ ਉਲਝਾਇਆ ਹੀ ਗਿਆ ਹੈਗਾ ਵਾ। ਪੋਲੀਟੀਕਲ ਪ੍ਰੈਸ਼ਰ ਕਹਿ ਲਓ ਜਾਂ ਕੋਈ ਹੋਰ ਫਰੇਮ ਕਹਿ ਲਓ, ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਸਾਹਮਣੇ ਇਹ ਸਾਰੀਆਂ ਚੀਜ਼ਾਂ ਆਉਣਗੀਆਂ।
ਤੁਸੀਂ ਵੀ ਇਹ ਗੱਲ ਬੜੀ ਬੇਬਾਕੀ ਦੇ ਨਾਲ ਕਹਿ ਰਹੇ ਹੋ ਕਿ ਜੇਕਰ Prinkle ਕਿਸੇ ਨੂੰ ਜਾਂ ਕਿਸੇ ਦੇ ਪਰਿਵਾਰ ਨੂੰ ਗਲਤ ਬੋਲਦਾ ਤਾਂ ਅਸੀਂ ਉਹਦਾ ਸਾਥ ਨਹੀਂ ਦਿੰਦੇ, ਪਰ ਜੇਕਰ Prinkle ਕਿਸੇ ਮੁਸ਼ਕਿਲ ਦੇ ਵਿੱਚ ਹੈ ਤਾਂ ਪਰਿਵਾਰ ਸਪੋਰਟ ਕਰਦਾ, ਪਰਿਵਾਰ ਨਾਲ ਖੜਾ ਹੋਵੇ।
ਦੇਖੋ ਭਾਜੀ, ਪਰਸਨੈਲਿਟੀਜ਼ ਨਾ ਦੋ ਤਰੀਕੇ ਦੀਆਂ ਹੁੰਦੀਆਂ ਨੇ। ਮੈਂ ਵੀ ਕੁਝ ਇੰਟਰਵਿਊਜ਼ ਪਿਛਲੇ ਕੁਝ ਦਿਨਾਂ ਦੇ ਵਿੱਚ ਦਿੱਤੇ ਤੇ ਮੈਂ ਦੇਖਿਆ ਕਿ ਉੱਥੇ ਕਮੈਂਟਾਂ ਦੇ ਵਿੱਚ ਨਾ ਕੁਝ ਲੋਕ ਮੈਨੂੰ ਵੀ ਗਾਲਾਂ ਕੱਢੀ ਜਾਂਦੇ ਸੀਗੇ, ਜਦ ਕਿ ਮੇਰਾ ਕੋਈ ਐਵੇਂ ਦਾ ਇੰਟਰਵਿਊ ਨਹੀਂ ਆਇਆ ਕਿ ਜਿਹਦੇ 'ਚ ਮੈਂ ਕਿਸੇ ਨੂੰ ਕੋਈ ਗਾਲ ਕੱਢੀ ਹੋਵੇ।
ਜੀ,
ਬਟ ਜਿਹੜਾ ਲੋਕ ਲੋਕਾਂ ਦੀ ਜ਼ੁਬਾਨ ਹੈ ਨਾ, ਉਹ ਬੰਦ ਨਹੀਂ ਕੀਤੀ ਜਾ ਸਕਦੀ। ਸੋ ਮੇਰਾ ਮੇਰੀ ਸੋਚਣੀ ਇਹ ਹੈ ਕਿ ਕੁੱਤੇ ਭੌਂਕਦੇ ਰਹਿੰਦੇ ਨੇ, ਹਾਥੀ ਆਪਣੇ ਰਸਤੇ ਲੰਘਦੇ ਰਹਿੰਦੇ ਨੇ। ਬਟ Prinkle ਥੋੜ੍ਹਾ ਜਿਹਾ ਜਜ਼ਬਾਤੀ ਬੰਦਾ ਹੈਗਾ ਵਾ। ਅਗਰ ਕੋਈ ਬੰਦਾ ਉਹਨੂੰ ਬਾਰ-ਬਾਰ ਪੋਕ ਕਰੇਗਾ, ਬਾਰ-ਬਾਰ ਕਿਸੇ ਚੀਜ਼ ਦੇ ਉੱਤੇ ਉਹਨੂੰ ਕੁਐਸਚਨ ਕਰੀ ਜਾਊਗਾ, ਤੇ ਉਹਦਾ ਅੱਗੋਂ ਦੀ ਜਵਾਬ ਗਾਲਾਂ ਦੇ ਵਿੱਚ ਨਿਕਲਦਾ ਜਾਂ ਕਿਸੇ ਹੋਰ ਤਰੀਕੇ ਨਾਲ ਉਹ ਕੱਢਦਾ ਹੈਗਾ ਵਾ, ਫਿਰ ਉਹ ਚੀਜ਼ਾਂ ਲੋਕਾਂ ਨੂੰ ਵੀ ਸੋਚਣੀਆਂ ਚਾਹੀਦੀਆਂ ਨਾ ਕਿ ਆਪਣੀ ਜ਼ੁਬਾਨ ਨੂੰ ਵੀ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਰੱਖਣ। ਅਗਰ ਇੱਕ ਬੰਦੇ ਨੂੰ ਆਪਾਂ ਪੋਕ ਕਰੀ ਜਾਵਾਂਗੇ ਤਾਂ ਉਹ ਆਪਣਾ ਕੋਈ ਨਾ ਕੋਈ ਰਿਐਕਸ਼ਨ ਤਾਂ ਦਊਗਾ ਹੀ ਦਊਗਾ। ਬਾਕੀ ਅਗਰ ਤੁਸੀਂ ਗੱਲ ਕਹੋ ਕਿ ਇਸ ਚੀਜ਼ ਨੂੰ ਗਾਲਾਂ ਕੱਢਣ ਨੂੰ, ਕਿਸੇ ਦੀ ਮਾਂ ਭੈਣ ਨੂੰ ਗਾਲਾਂ ਕੱਢਣ ਨੂੰ ਸਪੋਰਟ ਨਹੀਂ ਸਰ, ਕੋਈ ਵੀ ਪਰਿਵਾਰ ਨਹੀਂ ਸਪੋਰਟ ਕਰਦਾ ਹੈਗਾ ਕਦੀ ਵੀ ਕਿ ਆਪਣੇ ਬੱਚੇ ਨੂੰ ਕੋਈ ਵੀ ਨਹੀਂ ਇਹ ਕਹਿੰਦਾ ਕਿ ਜਾ ਕੇ ਕਿਸੇ ਨੂੰ ਗਾਲਾਂ ਕੱਢ। ਅਗਰ ਉਹਨੇ ਇਹ ਚੀਜ਼ ਦੇ ਵਿੱਚ ਕੁਛ ਜਿਹੜੀ ਹਿੰਮ ਕੀਤੀ ਹੈ, ਕੋਈ ਕੋਸ਼ਿਸ਼ ਕੀਤੀ ਹੈ, ਤੇ ਆਪਾਂ ਉਹਨੂੰ ਸਮਝਾਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਕੰਟਰੋਲ ਹੋਣਗੀਆਂ, ਨਾ ਕਿ ਵਧਣਗੀਆਂ।
ਯਾਨੀ ਕਿ ਪਰਿਵਾਰ ਵੱਲੋਂ ਉਹਨੂੰ ਰੋਕਿਆ ਜਾਏਗਾ ਕਿ ਅਜਿਹੀਆਂ ਚੀਜ਼ਾਂ ਦੇ ਵਿੱਚ ਉਹ ਨਾ ਪਵੇ ਹੁਣ।
ਭਾਜੀ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ Prinkle ਨੂੰ ਵਿਵਾਦਾਂ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਵਿਵਾਦਾਂ ਦਾ ਘੇਰ ਸਿਰਫ ਇੱਕ ਪਾਸੋਂ ਨਹੀਂ, ਕਈ ਚੀਜ਼ਾਂ ਤੋਂ ਉਹਦੇ ਨਾਲ ਹੁੰਦਾ ਰਹਿੰਦਾ ਵਾ। ਬਟ ਟਾਈਮ ਟੂ ਟਾਈਮ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਏਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਧਿਆਨ ਵਪਾਰ ਦੇ ਵਿੱਚ ਲਗਵਾਇਆ ਜਾਏਗਾ।
ਪਰ ਜਿਹੜੀ ਇੱਕ ਹੁਣ ਪਰਸੈਪਸ਼ਨ ਕ੍ਰੀਏਟ ਹੋ ਚੁੱਕੀ ਹੈ ਸੋਸ਼ਲ ਮੀਡੀਆ ਤੇ Prinkle ਔਰ Honey Sethi ਨੂੰ ਲੈ ਕੇ, ਕਿਉਂਕਿ ਜਦੋਂ ਵੀ ਕੋਈ ਵੀਡੀਓ ਚੱਲਦੀ ਹੈ ਤਾਂ ਲੋਕ ਜਿਹੜੇ, ਤੁਹਾਡੀ ਗੱਲ ਵਾਕਈ ਸੀ ਹੈ ਕਿ ਕਮੈਂਟ ਸੈਕਸ਼ਨ ਦੇ ਵਿੱਚ ਕੋਈ ਚੰਗਾ ਨਹੀਂ ਕਹਿੰਦਾ, ਸਾਰੇ ਬੁਰਾ ਹੀ ਕਹਿੰਦੇ ਨੇ, ਉਸ ਪਰਸੈਪਸ਼ਨ ਨੂੰ ਹੁਣ ਕਿਵੇਂ ਬਦਲਿਆ ਜਾਏਗਾ?
ਭਾਜੀ ਦੇਖੋ, ਜਿਹੜੀ ਲੋਕਾਂ ਦੀ ਸੋਚ ਹੈ ਨਾ, ਇਹ ਆਪਣੇ ਆਪ ਹੀ ਟਾਈਮ ਟੂ ਟਾਈਮ ਚੇਂਜ ਹੋ ਜਾਂਦੀ ਹੈ। ਜਦੋਂ ਬੰਦਾ ਆਪਣੇ ਕੰਮ ਵੱਲ ਧਿਆਨ ਦੇਵੇਗਾ, ਆਪਣੇ ਵਪਾਰ ਵੱਲ ਧਿਆਨ ਦੇਵੇਗਾ, ਇੱਕ ਚੰਗੀ ਸੋਚ ਦੇ ਨਾਲ ਅਗਰ ਉਸ ਸੋਸ਼ਲ ਦੇ ਵਿੱਚ ਕੰਮ ਕਰੇਗਾ, ਤਾਂ ਇਹ ਚੀਜ਼ਾਂ ਹੌਲੀ ਹੌਲੀ ਟਾਈਮ ਦੇ ਨਾਲ ਚੇਂਜ ਹੁੰਦੀਆਂ ਨੇ। ਕਿਉਂਕਿ ਜਿਹੜੀ ਇਹ ਪਰਸੈਪਸ਼ਨ ਹੈ ਨਾ, ਇਹ ਇੱਕ ਦਿਨ ਦੇ ਵਿੱਚ ਨਹੀਂ ਬਣੀ, ਇਹਨੂੰ ਬਣਨ ਨੂੰ ਵੀ ਥੋੜ੍ਹਾ ਸਮਾਂ ਲੱਗਾ ਸੀ ਤੇ ਇਹਨੂੰ ਚੇਂਜ ਹੋਣ ਨੂੰ ਵੀ ਥੋੜ੍ਹਾ ਸਮਾਂ ਲੱਗੇਗਾ।
Prinkle ਨਿਆਇਕ ਹਿਰਾਸਤ ਦੇ ਵਿੱਚ ਜਿਸ ਦਿਨ ਜਾਂਦੇ ਨੇ, ਤੁਹਾਡੇ ਨਾਲ ਗੱਲ ਹੋਈ, ਪਰਿਵਾਰ ਨਾਲ ਕੋਈ ਗੱਲ ਹੋਈ ਉਹਨਾਂ ਦੀ, ਕੀ ਉਹਨਾਂ ਦਾ ਰਿਐਕਸ਼ਨ ਸੀਗਾ ਇਸ ਬਾਬਤ ਸਾਰਾ?
ਦੇਖੋ ਜੀ, ਉਹ ਅਗਰ ਮੈਂ ਉਹਨੂੰ ਪਰਸਨਲ ਲੈਵਲ 'ਤੇ ਜਿਸ ਤਰੀਕੇ ਨਾਲ ਜਾਣਦਾ ਵਾਂ, ਚੜ੍ਹਦੀ ਕਲਾ ਵਾਲਾ ਇਨਸਾਨ ਹੈ, ਬਾਬਾ ਦੀਪ ਸਿੰਘ ਜੀ ਦੇ ਉੱਤੇ ਬਹੁਤ ਭਰੋਸਾ ਰੱਖਦਾ ਵਾ। ਉਹਨੇ ਮੈਨੂੰ ਲਾਸਟ ਟਾਈਮ ਵੀ ਇਹੀ ਕਿਹਾ ਸੀਗਾ ਕਿ ਤੂੰ ਮੇਰੀ ਤਰਫ ਸੇ ਜਾ ਕੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਕੇ ਆਈ ਕਿ ਮੈਂ ਇਸ ਕੇਸ ਦੇ ਵਿੱਚੋਂ ਜਲਦੀ ਬਾਹਰ ਆ ਜਾਂ ਤੇ ਆਉਣ ਵਾਲੇ ਟਾਈਮ ਦੇ ਵਿੱਚੋਂ ਇਹਦੇ ਚੋਂ ਬਾਇਜ਼ਤ ਬਲੀ ਵੀ ਨਿਕਲੂਗਾ।
ਜੀ, Prinkle ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਔਰ ਜਿਹੜੇ Prinkle ਦੇ ਖਿਲਾਫ ਸਾਜ਼ਿਸ਼ਾਂ ਰਚਦੇ ਨੇ, ਤੁਹਾਡੇ ਵੱਲੋਂ ਕੀ ਉਹਨਾਂ ਨੂੰ ਸੁਨੇਹਾ?
ਮੇਰਾ ਜਿਹੜਾ ਸੁਨੇਹਾ ਉਹਦੇ ਵਿਰੋਧੀਆਂ ਨੂੰ ਇਹ ਹੈ ਕਿ ਅਗਰ ਤੁਸੀਂ ਸੋਚਦੇ ਪਏ ਹੋ ਕਿ Prinkle ਨੂੰ ਤੁਸੀਂ ਕਿਸੇ ਉਲਝਣ ਦੇ ਵਿੱਚ ਉਲਝਾ ਕੇ ਜਾਂ ਉਹ ਜੇ ਅਗਰ ਜਜ਼ਬਾਤੀ ਬੰਦਾ ਤੇ ਆਪਾਂ ਉਹਨੂੰ ਇੱਕ ਫਰੇਮ ਦੇ ਵਿੱਚ ਉਹਨੂੰ ਸੈਟਲ ਕਰ ਲਾਂਗੇ, ਤੇ ਇਹ ਚੀਜ਼ ਹੁਣ ਦੁਬਾਰਾ ਨਹੀਂ ਹੋਣ ਲੱਗੀ। ਤੇ ਰਹੀ ਗੱਲ Prinkle ਦੇ ਜਿਹੜੇ ਫੋਲੋਅਰਸ ਨੇ, ਉਹਨਾਂ ਨੂੰ ਇਹੀ ਕਹੀ ਜਾਵਾਂਗਾ ਕਿ ਜਿਹੜਾ ਵਪਾਰ ਹੈ ਨਾ, ਆਪਣਾ ਪਰਿਵਾਰ ਹੈ, ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਇਹ ਸਭ ਤੋਂ ਪਹਿਲੀ ਜਿਹੜੀ ਬੰਦੇ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ। ਆਹ ਜਿਹੜੇ ਵਿਵਾਦ ਨੇ, ਇਹਨਾਂ ਤੋਂ ਦੂਰ ਹੀ ਹਮੇਸ਼ਾ ਰਹਿਣਾ ਚਾਹੀਦਾ। ਬਾਕੀ ਜਿਹੜੀ ਉਹਦੀ ਜ਼ਿੰਦਗੀ ਹੈ, ਜਿਹੜਾ ਉਹਦੇ ਅੱਗੇ ਸਟੈਪਸ ਨੇ, ਉਹ ਉਹਦੀ ਪਰਸਨਲ ਲਾਈਫ ਹੈ, ਉਹ ਖੁਦ ਆਪਣੇ ਪਰਸਨਲ ਲਾਈਫ ਦੇ ਸਟੈਪਸ ਆਪ ਹੀ ਲਏਗਾ। ਬਸ ਸਾਡੇ ਵੱਲੋਂ ਇਹ ਹੁੰਦੀ ਕਿ ਜਿਹੜੇ ਪਰਿਵਾਰ ਹੁੰਦਾ ਹਮੇਸ਼ਾ ਇੱਕ ਕੋਸ਼ਿਸ਼ ਕਰਦਾ ਹੈਗਾ ਕਿ ਅਸੀਂ ਆਪਣੇ ਬੱਚੇ ਨੂੰ ਇੱਕ ਚੰਗੇ ਰਾਹ ਦੇ ਵੱਲ ਤੋਰੀਏ।
ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ, ਕਿਉਂਕਿ ਪਰਿਵਾਰ ਲਗਾਤਾਰ Prinkle ਦੇ ਲਈ ਪਰੇਸ਼ਾਨ ਹੈ, ਕਿਉਂਕਿ ਕੋਈ ਮਾਂ ਨਹੀਂ ਚਾਹੁੰਦੀ, ਕੋਈ ਪਿਤਾ ਨਹੀਂ ਚਾਹੁੰਦਾ ਕਿ ਉਸ ਦਾ ਪੁੱਤਰ ਜਿਹੜਾ ਉਹ ਥਾਣੇ ਕਚਹਿਰੀਆਂ ਦੇ ਵਿੱਚ ਘੁੰਮੇ ਜਾਂ ਉੱਥੇ ਜ਼ਲੀਲ ਹੋਵੇ। ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਪ੍ਰਸ਼ਾਸਨ ਨੂੰ ਕੀ ਅਪੀਲ ਹੈ?
ਭਾਜੀ, ਮੈਂ ਜਿੱਥੇ ਤੱਕ ਸੋਚਦਾ ਵਾਂ ਕਿ ਪ੍ਰਸ਼ਾਸਨ ਇੱਕ ਬਹੁਤ ਵਧੀਆ ਕੰਮ ਕਰ ਰਿਹਾ। ਅਗਰ ਕੋਈ ਬੰਦਾ ਕੋਈ ਗਲਤੀ ਕਰ ਰਿਹਾ ਤੇ ਪ੍ਰਸ਼ਾਸਨ ਉਸ ਉਸ ਬੰਦੇ ਨੂੰ ਸਮਝਾਉਣ ਦਾ ਕੋਈ ਨਾ ਕੋਈ ਇੱਕ ਵੇ ਲੈਂਦਾ ਹੈਗਾ ਵਾ, ਤੇ ਮੈਂ ਪ੍ਰਸ਼ਾਸਨ ਦੀ ਕਿਸੇ ਚੀਜ਼ ਤੋਂ ਡਿਸਐਗਰੀ ਨਹੀਂ ਹੈਗਾ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਪਰ ਇੱਕ ਗੱਲ ਮੈਂ Honey Sethi ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪ੍ਰਸ਼ਾਸਨ ਦੀ ਨਿਗਾਹ ਤੇਰੇ 'ਤੇ ਵੀ ਹੈ, ਜਿਹੜੀ ਤੇਰੀ ਜ਼ੁਬਾਨ ਚੱਲ ਰਹੀ ਹੈ ਇਹਦੇ 'ਤੇ ਵੀ ਪ੍ਰਸ਼ਾਸਨ ਪੂਰਾ ਧਿਆਨ ਦੇ ਕੇ ਬੈਠਾ ਹੋਇਆ ਤੇ ਵਾਰੀ ਤੇਰੀ ਵੀ ਆਊਗੀ।
ਬਿਲਕੁਲ, ਇੱਕ ਵੀਡੀਓ ਜਿਹੜੀ ਬੜੀ ਉਹਦੀ ਵਾਇਰਲ ਹੋਈ ਸੀ ਕਿ ਮੈਂ Prinkle ਦੇ ਜਦੋਂ ਨਿਆਇਕ ਹਿਰਾਸਤ ਦੇ ਵਿੱਚ Prinkle ਗਿਆ ਤਾਂ ਕਹਿੰਦਾ ਮੈਂ ਪਟਾਕੇ ਚਲਾਉਂਗਾ, ਫਿਰ ਪਟਾਕੇ ਚਲਾਉਣ ਦੀਆਂ ਵੀਡੀਓਜ਼ ਪਾਈਆਂ। ਉਹ ਕਿਵੇਂ ਵੇਖਦੇ ਹੋ ਕਿ ਇੱਕ ਦੋਸਤ ਬਾਅਦ ਵਿੱਚ ਜਦੋਂ ਦੁਸ਼ਮਣ ਬਣਦਾ, ਅਜਿਹੀਆਂ ਚੀਜ਼ਾਂ ਕਰਦਾ, ਉਹ ਕਿੰਨਾ ਕੁ ਵਾਜਿਬ ਹੈ?
ਭਾਜੀ, Prinkle ਇੱਕ ਨਿਆਇਕ ਹਿਰਾਸਤ ਦੇ ਵਿੱਚ ਗਿਆ ਵਾ, ਕੁਛ ਦਿਨਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਜਾਊਗੀ ਤੇ ਜਿਨ੍ਹਾਂ ਦੇ ਦੀਵਾਲੀ ਦੇ ਬਚੇ ਹੋਏ ਪਟਾਕੇ ਉਹਨਾਂ ਨੇ ਚਲਾਏ, ਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਇਹਨਾਂ ਨੂੰ ਥੋੜ੍ਹਾ ਹੋਰ ਬਚਾ ਕੇ ਰੱਖੋ, ਜਦੋਂ ਉਹਦੀ ਜ਼ਮਾਨਤ ਹੋਏਗੀ ਤੇ ਫਿਰ ਦੁਬਾਰਾ ਪਟਾਕੇ ਚਲਾ ਲਿਓ। ਜਦੋਂ ਭਾਜੀ ਕੋਈ ਬੰਦਾ ਅਸਮਾਨ ਵੱਲ ਦੇਖ ਕੇ ਥੁੱਕਦਾ ਨਾ, ਤੇ ਥੁੱਕ ਉਹਦੇ ਮੂੰਹ ਦੇ ਉੱਤੇ ਹੀ ਆ ਕੇ ਡਿੱਗਦੀ ਹੈ। ਤੇ Honey Sethi ਇਹੋ ਜਿਹਾ ਇੱਕ ਮਾਨਸਿਕ ਸਥਿਤੀ ਤੋਂ ਪਰੇਸ਼ਾਨ ਹੋਣ ਵਾਲਾ ਬੰਦਾ, ਕਿਉਂਕਿ ਇੱਕ ਨਸ਼ੇੜੀ ਹੈ। ਆਪਣੇ ਮੂੰਹੋਂ ਕਹਿੰਦਾ ਕਿ ਮੈਂ ਪਹਿਲਾਂ ਨਸ਼ੇ ਕਰਦਾ ਸੀ, ਪਹਿਲਾਂ ਨਹੀਂ, ਉਹ ਹੁਣ ਵੀ ਇੱਕ ਨਸ਼ੇੜੀ ਬੰਦਾ ਵਾ ਜਿਹੜਾ ਨਸ਼ੇ ਕਰਦਾ ਵਾ, ਘਰ ਦੇ ਵਿੱਚ ਆਪਣੀ ਪਰੇਸ਼ ਮਤਲਬ ਆਪਣੀ ਵਾਈਫ ਨੂੰ ਪਰੇਸ਼ਾਨ ਕਰਦਾ ਵਾ, ਮਾਰਦਾ ਕੁੱਟਦਾ ਵਾ। ਇਹੋ ਜਿਹੇ ਇਨਸਾਨ ਦੀ ਤੁਸੀਂ ਸਥਿਤੀ ਨੂੰ ਸਮਝੋ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਪਾ ਰਿਹਾ ਹੈ, ਆਪਣੀ ਖੁਦ ਦੀ ਭੈਣ ਨੂੰ ਕਹਿੰਦਾ ਪਿਆ ਬੰਦੇ ਖਾਣੀ। ਇਹ ਬੰਦੇ ਦੀ ਮਾਨਸਿਕ ਸਥਿਤੀ ਕਿੱਥੇ ਹੋਏਗੀ ਜਿਹੜਾ ਆਪਣੀ ਭੈਣ ਨੂੰ ਬੰਦੇ ਖਾਣੀ ਕਹਿੰਦਾ ਹੋਵੇ? ਸੋਚੋ ਇਸ ਚੀਜ਼ ਬਾਰੇ।
ਉਹ ਅਸਲ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਬੌਖਲਾਹਟ ਹੈ ਉਹਦੀ?
ਬੁਖਲਾਹਟ ਹੈ ਭਾਜੀ। ਕਈ ਵਾਰੀ ਨਾ ਕਹਿ ਲਓ ਕਿ ਜਿਹੜਾ ਕੰਮ ਹੁੰਦਾ ਨਾ, ਵਪਾਰ ਹੁੰਦਾ, ਕਈ ਵਾਰੀ ਬਾਈ ਗੋਡ ਗ੍ਰੇਸ ਹੀ ਚੀਜ਼ਾਂ ਜਿਹੜੀਆਂ ਨਾ ਬੰਦੇ ਨੂੰ ਮਿਲ ਜਾਂਦੀਆਂ ਨੇ, ਪਰ ਉਹਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਕਿ ਮੈਂ ਇਹ ਚੀਜ਼ਾਂ ਨੂੰ ਸੰਭਾਲ ਕੇ ਕਿਵੇਂ ਰੱਖਣਾ ਹੈਗਾ। ਤੇ ਜਿਹੜਾ ਇਹਨੂੰ ਜਿਹੜਾ ਕੰਮਕਾਰ ਜਾਂ ਜਿਹੜਾ ਇਹਨੂੰ ਜਿਹੜੀ ਸੋਸ਼ਲ ਮੀਡੀਆ ਤੋਂ ਹਾਈਪ ਮਿਲ ਗਈ ਹੈ ਨਾ, ਇਹਨੂੰ ਸ਼ਾਇਦ ਸਮਝ ਨਹੀਂ ਆ ਰਹੀ ਕਿ ਇਹਨੂੰ ਮੈਂ ਪੋਜ਼ੀਟਿਵ ਵੇ ਦੇ ਨਾਲ ਕਿਵੇਂ ਯੂਜ਼ ਕਰਨਾ ਵਾ। ਨੈਗੇਟਿਵ ਵੇ ਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਇਹ ਯੂਜ਼ ਕਰ ਰਿਹਾ ਨਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਖੱਡੇ ਇਹ ਮਤਲਬ ਖੋਦ ਰਿਹਾ ਨਾ, ਇਹਦਾ ਖੁਦ ਹੀ ਉਹਦੇ 'ਚ ਜਾ ਕੇ ਡਿੱਗੂਗਾ।
ਪਰ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਉਹ Prinkle ਦੇ ਖਿਲਾਫ ਬਿਆਨਬਾਜ਼ੀ ਕਰਦਾ, ਕੀ ਤੁਸੀਂ ਵੀ ਕੋਈ ਕੰਪਲੇਂਟ ਉਸਦੇ ਖਿਲਾਫ ਕਰੋਗੇ ਪ੍ਰਸ਼ਾਸਨ ਨੂੰ?
ਭਾਜੀ, ਐਵੇਂ ਹੈ ਕਿ ਜਿਹੜੇ ਇਹ ਬਿਆਨ ਦਿੰਦਾ ਪਿਆ, ਪ੍ਰਸ਼ਾਸਨ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਗੌਰ ਕਰਦੀ ਹੈਗੀ ਹੈ ਤੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਜਿਹੜੇ ਮੈਂ ਕਹਿੰਦਾ ਕਿ ਜਿਹੜੇ ਵੱਡੇ ਵੱਡੇ ਅਫਸਰ ਵੱਡੀ ਵੱਡੀ ਕੁਰਸੀਆਂ ਦੇ ਉੱਤੇ ਬੈਠੇ ਹੋਏ ਨੇ ਨਾ, ਉਹ ਆਪਣੀ ਇੱਕ ਮਿਹਨਤ ਨਾਲ ਤੇ ਇੱਕ ਲਗਨ ਨਾਲ ਉੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਪੂਰਾ ਸਿਟੀ ਦੇ ਉੱਤੇ ਧਿਆਨ ਹੁੰਦਾ ਹੈਗਾ ਕਿ ਕਿਹੜਾ ਬੰਦਾ ਕੀ ਕਾਰਵਾਈ ਕਰ ਰਿਹਾ ਵਾ।
ਜੀ,
ਜਦੋਂ ਪ੍ਰਸ਼ਾਸਨ ਨੂੰ ਲੱਗਿਆ ਕਿ ਹਾਂ, ਹੁਣ ਇਹਦੀ ਜਿਹੜੀ ਅਕਲ ਹੈ ਟਿਕਾਣੇ ਲਿਆਉਣੀ ਚਾਹੀਦੀ ਹੈ, ਤੇ ਉਹਦੇ ਤੇ ਬਣਦੀ ਕਾਰਵਾਈ ਆਪਣੇ ਆਪ ਹੀ ਕਰੂਗੀ। ਬਾਕੀ ਰਹੀ ਗੱਲ ਜਿਹੜੇ ਸਾਡੇ ਵੱਲੋਂ ਜਿਹੜੇ ਮੁਕੱਦਮਾ ਦਰਜ ਹੈਗਾ ਵਾ, ਅਸੀਂ ਉਹਦੇ ਵਿੱਚ ਪੂਰਾ ਇਨਸਾਫ ਲਵਾਂਗੇ ਤੇ ਇਹਨੂੰ ਜਿਹੜੀ ਹਿਰਾਸਤ ਦੇ ਵਿੱਚ ਦੁਬਾਰਾ ਭੇਜਾਂਗੇ ਤੇ ਉਹਦੇ ਵਿੱਚ ਇਹਨੂੰ ਸਜ਼ਾ ਜ਼ਰੂਰ ਕਰਵਾਵਾਂਗੇ।
ਯਾਨੀ ਕਿ ਕਾਨੂੰਨੀ ਲੜਾਈ ਜਿਹੜੀ ਹੈ ਪ੍ਰੋਪਰ ਲੜੀ ਜਾਏਗੀ।
ਕਾਨੂੰਨੀ ਲੜਾਈ ਪ੍ਰੋਪਰ ਲੜੀ ਜਾਏਗੀ ਭਾਜੀ। ਬਾਕੀ ਇੱਕ ਗੱਲ ਮੈਂ ਇਹਦੇ ਵਿੱਚ ਹੋਰ ਐਡ ਕਰਾਂਗਾ ਹਰਪ੍ਰੀਤ ਮੱਖੂ ਦੀ, ਜੋ ਆਪਣੇ ਆਪ ਨੂੰ ਪ੍ਰਚਾਰਕ ਕਹਾਉਂਦੇ ਨੇ। ਪ੍ਰਚਾਰਕ ਦਾ ਜਿਹੜਾ ਕੰਮ ਹੁੰਦਾ ਨਾ, ਉਹ ਚੰਗੀ ਚੀਜ਼ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਮਾੜੀ ਨੂੰ ਨਹੀਂ। ਅਗਰ ਮੈਂ ਇੱਕ ਗੱਲ ਕਰਾਂਗਾ ਕਿ ਗੁਰੂ ਨਾਨਕ ਦੇਵ ਜੀ ਦਾ ਨਾ ਇੱਕ ਸੰਦੇਸ਼ ਸੀਗਾ ਕਿ ਜਿਹੜੇ ਚੰਗੇ ਬੰਦੇ ਨੇ ਉਹ ਉੱਜੜ ਜਾਣ ਤੇ ਜਿਹੜੇ ਮਾੜੇ ਬੰਦੇ ਨੇ ਉਹ ਵਸਦੇ ਰਹਿਣ। ਤੇ ਇਸ ਬੰਦੇ ਦਾ ਮੈਂ ਪ੍ਰਚਾਰ ਦੇਖਦਾ ਪਿਆ ਵਾਂ ਕਿ ਇੱਕ ਜਿਹੜੀ ਗੱਲ ਅਗਰ ਕਿਸੇ ਨੇ ਕਹਿ ਦਿੱਤੀ ਹੈ ਤੇ ਇਹ ਉਸ ਦਾ ਪ੍ਰਚਾਰ ਸਾਰੇ ਨਿਊਜ਼ ਚੈਨਲ ਦੇ ਉੱਤੇ ਕਰਦਾ ਪਿਆ, ਤੇ ਜਿਹੜਾ ਸ਼ਬਦ ਪਹਿਲਾਂ ਤਾਂ ਕੁਝ ਬੰਦਿਆਂ ਦੇ ਕੰਨਾਂ ਦੇ ਵਿੱਚ ਪਿਆ ਸੀ, ਜਿਨੇ ਇਸ ਸੋਸ਼ਲ ਮੀਡੀਆ ਤੇ ਚੈਨਲ ਦੇ ਥਰੂ ਸਾਰੇ ਸੰਸਾਰ ਦੇ ਵਿੱਚ ਪਹੁੰਚਾ ਦਿੱਤਾ ਵਾ। ਤੇ ਇਹ ਕੋਈ ਚੰਗਾ ਪ੍ਰਚਾਰਕ ਤਾਂ ਮੈਨੂੰ ਵੀ ਨਹੀਂ ਲੱਗਦਾ ਹੈਗਾ, ਤੇ ਮੇਰੀ ਥਿੰਕਿੰਗ ਦੇ ਵਿੱਚ ਮੈਂ ਹਰਪ੍ਰੀਤ ਮੱਖੂ ਨੂੰ ਪ੍ਰਚਾਰਕ ਨਹੀਂ ਗਿਣਦਾ।
ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਹੁਣ ਗੁਰੇਜ਼ ਹੋਣਾ ਚਾਹੀਦਾ?
ਮੈਂ ਤਾਂ ਬਿਲਕੁਲ ਕਹਿੰਦਾ ਜੀ, ਗੁਰੇਜ਼ ਹੋਣਾ ਚਾਹੀਦਾ, ਆਪਣੇ ਪਰਿਵਾਰ ਵੱਲ, ਆਪਣੇ ਵਪਾਰ ਵੱਲ ਧਿਆਨ ਦੇਣਾ ਚਾਹੀਦਾ ਵਾ। ਤੇ ਮੇਰੀ ਤਾਂ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ, ਮੈਨੂੰ ਤੇਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਮੈਂ ਆਪਣੇ ਪਰਿਵਾਰ ਵੱਲ ਤੇ ਆਪਣੇ ਵਪਾਰ ਵੱਲ ਪੂਰਾ ਧਿਆਨ ਦਿੰਦਾ। ਉਸ ਚੀਜ਼ ਨੂੰ ਹੀ ਮੈਂ ਅੱਗੇ ਸਮਝਦਾ ਵਾਂ ਕਿ ਧਿਆਨ ਦੇਣਾ ਚਾਹੀਦਾ। ਤੇ ਬਾਕੀ Prinkle ਨੂੰ ਵੀ ਇਹੀ ਚੀਜ਼ ਬਾਰੇ ਨੌਲੇਜ ਦੇਵਾਂਗੇ, ਗਾਈਡ ਕਰਾਂਗੇ ਕਿ ਅੱਗੋਂ ਦੀ ਉਹ ਵੀ ਆਪਣੇ ਕੰਮਕਾਰ ਵੱਲ ਧਿਆਨ ਦੇਵੇ, ਆਪਣੇ ਪਰਿਵਾਰ ਨੂੰ ਸਮਝੇ, ਆਪਣੇ ਪਰਿਵਾਰ ਵੱਲ ਧਿਆਨ ਦੇਵੇ। ਬਾਕੀ ਇਹੀ ਚੀਜ਼ ਦੇ ਵਿੱਚ ਉੱਨਤੀ ਹੈ। ਇਹਨਾਂ ਜਿਹੜੇ ਵਿਵਾਦਕ ਬਿਆਨਾਂ ਦੇ ਵਿੱਚ ਜਾਂ ਵਿਵਾਦਾਂ ਦੇ ਵਿੱਚ ਕੁਝ ਨਹੀਂ ਹੈਗਾ ਤੇ ਨਾ ਹੀ ਸਾਡੀ ਫੈਮਿਲੀ ਕਦੀ ਸਪੋਰਟ ਕਰਦੀ ਹੈ।
ਜਿਵੇਂ ਤੁਸੀਂ ਇਹ ਗੱਲ ਕਹੀ ਕਿ Prinkle ਜੇਕਰ ਗਲਤੀ ਕਰਦਾ, ਗਲਤ ਕੋਈ ਬਿਆਨ ਦਿੰਦਾ ਤਾਂ ਅਸੀਂ ਉਹਦੀ ਸਪੋਰਟ ਨਹੀਂ ਕਰਦੇ, ਤੁਸੀਂ ਕਿਹਾ ਉਹ ਜਜ਼ਬਾਤੀ ਹੈ। ਤੁਹਾਡੇ ਨਾਲ Prinkle ਦੇ ਰਿਲੇਸ਼ਨ ਕਿਸ ਤਰ੍ਹਾਂ ਦੇ ਨੇ? ਤੁਸੀਂ ਵੱਡੇ ਬ੍ਰਦਰ ਹੋ, ਤੁਹਾਡੀ ਗੱਲ ਮੰਨਦਾ ਵੈਸੇ ਉਹ ਜੇਕਰ ਤੁਸੀਂ ਕਿਸੇ ਗੱਲ ਤੋਂ ਉਸ ਨੂੰ ਰੋਕਦੇ ਹੋ?
ਭਾਜੀ, ਐਜ਼ ਅ ਵੱਡਾ ਬ੍ਰਦਰ ਜਦੋਂ ਮੈਂ ਉਹਨੂੰ ਕਈ ਚੀਜ਼ਾਂ ਦੇ ਉੱਤੇ ਸਮਝਾਉਂਦਾ ਵਾ ਨਾ, ਤੇ ਜਿੱਥੇ ਤੱਕ ਉਹ ਸਹੀ ਹੈ ਤੇ ਅਸੀਂ ਉਹਨੂੰ ਸਮਝਾਉਂਦੇ ਹਾਂ ਤੇ ਉਹ ਚੀਜ਼ਾਂ ਨੂੰ ਸਮਝਦਾ ਵਾ।
ਮੰਨਦਾ ਗੱਲ।
ਹਾਂਜੀ, ਗੱਲ ਬਿਲਕੁਲ ਮੰਨਦਾ। ਪਰ ਅਗਰ ਇੱਕ ਬੰਦੇ ਦਾ ਸਾਨੂੰ ਨੇਚਰ ਪਤਾ ਹੈਗਾ ਵਾ, ਪਰਸਨੈਲਿਟੀਜ਼, ਮੈਂ ਤੁਹਾਨੂੰ ਉਹੀ ਦੱਸਿਆ ਕਿ ਪੰਜੋਂ ਉਂਗਲਾਂ ਕਦੀ ਇੱਕ ਬਰਾਬਰ ਨਹੀਂ ਹੁੰਦੀਆਂ। ਐਵੇਂ ਹੀ ਜਿਹੜੀ ਮੇਰੀ ਪਰਸਨੈਲਿਟੀ ਹੈ, ਅਗਰ ਮੈਨੂੰ ਕੋਈ ਗਾਲ ਕੱਢਦਾ ਤੇ ਮੈਂ ਉਸ ਚੀਜ਼ ਨੂੰ ਲੀਵ it ਕਰ ਦਿੰਦਾ ਵਾਂ, ਫੋਰਗੇਟ it ਕਰ ਦਿੰਦਾ ਕਿ ਹਾਂ, ਮੈਨੂੰ ਉਸ ਚੀਜ਼ ਦੇ ਉੱਤੇ ਜਵਾਬ ਦੇਣਾ ਨਹੀਂ ਪਸੰਦ ਹੈਗਾ। ਬਟ Prinkle the personality ਐਵੇਂ ਨਹੀਂ ਹੈਗੀ। ਔਰ ਮੈਂ ਨੋਟਿਸ ਕੀਤਾ ਹੈ ਕਿ ਜਿੰਨੇ ਵਾਰੀ ਬੰਦਿਆਂ ਨੇ Prinkle ਨੂੰ ਪੋਕ ਕੀਤਾ ਵਾ, ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਜ਼ਬਾਤਾਂ ਦੇ ਵਿੱਚ ਉਹਨੇ ਉਹ ਚੀਜ਼ਾਂ ਦਾ ਜਵਾਬ ਦਿੱਤਾ ਵਾ, ਜਿਹੜਾ ਮੈਂ ਵੀ ਗਲਤ ਮੰਨਦਾ ਵਾਂ। ਪਰ ਮੈਂ ਚਾਹੁੰਦਾ ਵਾਂ ਕਿ Prinkle ਥੋੜ੍ਹਾ ਜਿਹਾ ਸੂਝਵਾਨ ਹੋਰ ਹੋ ਜਾਵੇ, ਸਿਆਣਾ ਹੋ ਜਾਵੇ ਤੇ ਇਹਨਾਂ ਚੀਜ਼ਾਂ ਨੂੰ ਦਿਮਾਗ ਦੇ ਨਾਲ ਹੈਂਡਲ ਕਰੇ, ਤਾਂ ਕਿ ਜਿਹੜੇ ਬੰਦੇ ਉਹਨੂੰ ਉਲਝਾਉਣਾ ਚਾਹੁੰਦੇ ਨੇ ਤੇ ਉਹ ਖੁਦ ਹੀ ਉਲਝ ਕੇ ਰਹਿ ਜਾਣ।
ਇਹ ਸਾਰੇ ਚ ਪੋਲੀਟੀਕਲ ਵੈਂਡੇਟਾ ਵੀ ਲੱਗਦਾ ਤੁਹਾਨੂੰ?
ਭਾਜੀ, ਓਬਵੀਅਸਲੀ ਇਹ ਪੋਲੀਟੀਕਲ ਮੈਂਡੇਟਾ ਤਾਂ ਹੈਗਾ ਹੀ ਹੈਗਾ ਵਾ। ਇਹਦੇ ਵਿੱਚ ਤੁਸੀਂ ਆਪ ਹੀ ਦੇਖਦੇ ਪਏ ਹੋ ਕਿ ਬੈਂਸ ਇਸ ਚੀਜ਼ ਦੇ ਵਿੱਚ ਇਹ ਚੀਜ਼ ਕਰਵਾ ਰਿਹਾ, ਕਿਉਂਕਿ ਜਿਹੜੇ ਬੰਦੇ ਉੱਥੋਂ ਖੜੇ ਹੋਏ ਨੇ ਨਾ, ਜਿਹੜੇ ਕਹਿੰਦੇ ਨੇ ਕਿ ਅਸੀਂ ਪਰਚਾ ਦਰਜ ਕਰਾਇਆ ਜੀ, ਇਹ ਸਾਰੇ ਆਟੋਮੈਟਿਕਲੀ ਉਹਦੇ ਬੰਦੇ ਨੇ। ਤੇ ਥੋੜ੍ਹੇ ਸਮੇਂ ਦੀ ਗੱਲ ਹੈ, ਕੋਈ ਜ਼ਿਆਦਾ ਦੇਰ ਦੀ ਗੱਲ ਨਹੀਂ ਹੈ, ਲੋਕਾਂ ਨੂੰ ਸਾਰਾ ਕੁਝ ਸਾਫ਼-ਸਾਫ਼ ਨਜ਼ਰ ਆਏਗਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ Prinkle ਦੇ ਬ੍ਰਦਰ, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਤੇ ਇਸ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕੀਤੀ ਗਈ।
ਉਹਨਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਹੈ ਕਿ ਜੇਕਰ Prinkle ਕੋਈ ਅਜਿਹੀ ਗੱਲ ਕਰਦਾ ਹੈ, ਕਿਸੇ ਦੇ ਪਰਿਵਾਰ ਬਾਰੇ, ਕਿਸੇ ਬਾਰੇ ਬੋਲਦਾ ਹੈ, ਤਾਂ ਅਸੀਂ ਉਸ ਨੂੰ ਬਿਲਕੁਲ ਸਪੋਰਟ ਨਹੀਂ ਕਰਦੇ। ਪਰ ਇਹ ਸਾਰੀਆਂ ਗੱਲਾਂ ਦੋ ਤਿੰਨ ਸਾਲ ਪਹਿਲਾਂ ਦੀਆਂ ਨੇ ਔਰ ਅੱਜ ਪਰਿਵਾਰ ਉਸ ਨੂੰ ਹਰ ਇੱਕ ਮਾਮਲੇ ਦੇ ਵਿੱਚ ਸਮਝਾ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮਝਾਏਗਾ। ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੇ ਲੋਕ Prinkle ਦੇ ਨਿਆਇਕ ਹਿਰਾਸਤ ਦੇ ਵਿੱਚ ਜਾਣ ਤੇ ਖੁਸ਼ੀ ਮਨਾ ਰਹੇ ਨੇ, ਉਹ ਥੋੜ੍ਹਾ ਜਿਹਾ ਅਟਕ ਜਾਣ, ਕਿਉਂਕਿ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੈ। ਜਦੋਂ Prinkle ਨੂੰ ਜ਼ਮਾਨਤ ਮਿਲੇਗੀ ਤਾਂ ਉਦੋਂ ਇਹ ਖੁਸ਼ੀ ਉਹ ਰੱਜ ਕੇ ਮਨਾਉਣ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.